ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਬਣਾ ਰਹੇ ਹਾਂ ਸਾਗ। ਆਪਾਂ ਨੇ ਸਾਗ ਧੋ ਬਣਾ ਲਿਆ ਸੀਗਾ। ਹੁਣ ਧੋਣ ਤੋਂ ਬਾਅਦ ਅਸੀਂ ਚੀਰ ਰਹੇ ਸੀਗੇ। ਅਸੀਂ ਪਾਲਕ ਬਾਅਦ ਚ ਪਾਉਂਦੇ ਹੁੰਦੇ ਆਂਗੇ, ਸਾਗ ਪਹਿਲਾਂ ਪਾਉਂਦੇ ਹਾਂ। ਸਾਗ ਆਪਾਂ ਪਾ ਚੁੱਕੇ ਸੀਗੇ, ਹੁਣ ਆਪਾਂ ਪਾਲਕ ਪਾ ਰਹੇ ਸੀਗੇ, ਲੇਕਿਨ ਪਾਲਕ ਕੱਟਦੇ ਥੋੜ੍ਹੀ ਪ੍ਰੋਬਲਮ ਆ ਰਹੀ ਸੀਗੀ ਕਿ ਆਪਾਂ ਫਰਸ਼ ਤੇ ਰੱਖੀ ਸੀ, ਤਿਲਕਦੀ ਸੀ, ਤੇ ਫਿਰ ਮੰਮੀ ਨੇ ਮਸ਼ੀਨ ਨੂੰ ਚਲਾਇਆ।
ਚੱਲ ਕਰ ਮੰਮੀ। ਨਾ, ਕੱਲੀ ਹੱਥਾਂ ਦੀ ਆ।
ਬੜੇ ਵਧੀਆ ਤਰੀਕੇ ਨਾਲ ਸਾਡਾ ਸਾਗ ਫਿਰ ਕੱਟ ਹੋ ਗਿਆ ਸੀਗਾ।
ਬਸ।
ਤੇ ਆ ਤੁਹਾਨੂੰ ਦਿਖਾਇਆ ਸੀ ਵੀ ਇੱਦਾਂ ਆਪਾਂ ਨੇ ਫਿਰ ਤੋਂ ਧੋਤਾ ਪਾਲਕ ਤੇ ਫਿਰ ਆਪਾਂ ਕੱਟ ਲਿਆ ਸੀਗਾ। ਕੱਟਣ ਤੋਂ ਬਾਅਦ ਆਪਾਂ ਇਹ ਸਾਰਾ ਸਮਾਨ ਸਮੇਟਤਾ ਸੀਗਾ ਤੇ ਹੁਣ ਆਪਾਂ ਪਾਤਾ ਸਾਗ ਪਤੀਲੀ ਦੇ ਵਿੱਚ ਤੇ ਸਾਗ ਰਿੱਝਣ ਲੱਗ ਗਿਆ ਸੀਗਾ।
ਹੈਲੋ ਗਾਇਸ,
ਤੇ ਬਾਅਦ 'ਚ ਥੋੜ੍ਹਾ ਪਾਲਕ ਪਾਇਆ ਸੀ ਤੇ ਮੇਥੇ ਪਾਏ ਸੀਗੇ, ਕਿਉਂਕਿ ਅਸੀਂ ਸਾਗ ਦੇ ਵਿੱਚ ਇਕੱਠਾ ਨਹੀਂ ਪਾਉਂਦੇ ਹੈਗੇ, ਬਾਅਦ 'ਚ ਪਾਉਂਦੇ ਆਂਗੇ।
ਤੁਸੀਂ ਆਪਾਂ ਬਣਾਇਆ ਸੀ ਸਾਗ, ਦੇਖੋ ਕਿੰਨਾ ਸੋਹਣਾ ਬਣਿਆ। ਸਾਗ ਆਪਾਂ ਪਾ ਚੁੱਕੇ ਸੀ, ਪਾਲਕ ਤੇ ਮੇਥੇ ਬਾਥੂ ਸਾਰਾ ਕੁਝ ਥੋੜ੍ਹੀ ਦੇਰ ਬਾਅਦ ਪਾਉਂਦੇ ਹੁੰਦੇ ਹਾਂ ਅਸੀਂ।
ਤੇ ਆਪਣਾ ਸਾਗ ਬਣ ਰਿਹਾ ਆ। ਜਦੋਂ ਬਣ ਕੇ ਤਿਆਰ ਹੋ ਜਾਊਗਾ, ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ।
ਤੁਸੀਂ ਆਪਣੇ ਤਰੀਕੇ ਨਾਲ ਬਣਾ ਸਕਦੇ ਹੋ। ਦੇਖੋ
ਤੇ ਬੜਾ ਮਜ਼ਾ ਆ ਰਿਹਾ ਸੀ। ਸਵੇਰੇ ਥੋੜ੍ਹੀ ਠੰਡ ਸੀਗੀ।
ਕਿੰਨੀ ਸੋਹਣੀ ਅੱਗ ਮੱਚਦੀ ਹੈ। ਸਾਗ ਅਸੀਂ ਬਣਾ ਰਹੇ ਹਾਂ, ਜਦੋਂ ਬਣ ਗਿਆ ਤੁਹਾਨੂੰ ਉਹਦੀ ਵੀ ਵੀਡੀਓ ਦਿਖਾਵਾਂਗੇ ਤੇ ਅੱਗੇ ਅੱਗੇ ਵੀਡੀਓ ਤੁਹਾਨੂੰ ਹੋਰ ਵੀ ਮਿਲਦੀਆਂ ਰਹਿਣਗੀਆਂ।
ਆਪਾਂ ਨੇ ਸਵੇਰੇ ਸਵੇਰੇ ਹੀ ਸਾਗ ਬਣਾਇਆ ਸੀ। ਸੁਬਾਹ ਦੇ ਲਗਭਗ 6-7 ਦਾ ਟਾਈਮ ਸੀ ਜਦੋਂ ਆਪਾਂ ਨੇ ਸਾਗ ਬਣਾਇਆ ਸੀਗਾ ਤੇ ਰੱਖ ਦਿੱਤਾ ਸੀਗਾ।
ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਪਲੀਜ਼, ਤੁਹਾਡੀ ਸਪੋਰਟ ਨਾਲ ਅਸੀਂ ਅੱਗੇ ਵਧਣਾ ਹੈ।
ਨਾਲ ਨਾਲ ਸਾਗ ਰਿੱਝੀ ਜਾ ਰਿਹਾ ਸੀਗਾ ਤੇ ਆਪਾਂ ਹੋਰ ਵੀ ਕੰਮ ਕਰ ਰਹੇ ਸੀਗੇ ਨਾਲ ਨਾਲ ਆਪਾਂ ਨੇ ਸਾਗ। ਤੇ
ਚਲੋ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ।
ਫਿਰ ਆਪਾਂ ਨੇ ਨਾਲ ਆਟਾ ਗੁੰਨ ਕੇ ਸਾਗ ਆਪਣਾ ਬਣ ਕੇ ਤਿਆਰ ਹੋ ਗਿਆ ਸੀ। ਰੋਟੀ ਬਣਾ ਰਹੇ ਸੀਗੇ ਮੱਕੀ ਦੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ।
ਆਟਾ ਆਪਾਂ ਨੇ ਗੁੰਨ ਲਿਆ ਸੀਗਾ। ਦੇਖੋ, ਰੋਟੀ ਬਣ ਰਹੀ ਆ।
ਵੀਡੀਓ ਦੇ ਵਿੱਚ ਅਸੀਂ ਗੁੰਨ ਰਹੇ ਹਾਂ ਮੱਕੀ ਦਾ ਆਟਾ ਅਤੇ ਨਾਲ ਹੀ ਬਣਾ ਰਹੇ ਹਾਂ ਮੱਕੀ ਦੀ ਰੋਟੀ। ਦੇਖੋ, ਇੱਧਰ ਆਪਣੀ ਰੋਟੀ ਤਿਆਰ ਹੋਈ ਜਾਂਦੀ ਆ, ਪਾਣੀ ਹੱਥੀ ਰੋਟੀ ਆ ਗਈ ਇਹ। ਸਰੋਂ ਦਾ ਸਾਗ, ਮੱਕੀ ਦੀ ਰੋਟੀ ਤੇ ਆਪਣੀ ਉੱਧਰ ਲੱਸੀ ਤਿਆਰ ਹੋ ਰਹੀ ਹੈ। ਤਿਆਰ ਹੋ ਗਈ ਮੱਖਣੀ, ਤਿਆਰ ਹੋ ਗਈ। ਫਿਰ ਆਪਾਂ ਖਾਵਾਂਗੇ ਸਾਗ, ਲੱਸੀ, ਮੱਕੀ ਦੀ ਰੋਟੀ। ਹਾਂ, ਆਪਣੀ ਰੋਟੀ ਬਣ ਕੇ ਤਿਆਰ। ਦੇਖੋ ਕਿੰਨੀ ਸੋਹਣੀ ਆ। ਪਰ ਇੱਕ ਤੁਹਾਨੂੰ ਹੋਰ ਤਿਆਰ ਕਰਕੇ ਦਿਖਾ ਦਿੰਦੀ ਹਾਂ।
7 ਵਜੇ ਆਉਣਾ ਸੀ ਤੇਰੀ। ਟਾਈਮ ਤਾਂ ਦੇਖ ਲੈ, 11 ਵਜੇ ਰੋਟੀ ਬਣਦੀ।
ਐਂ ਵਿੱਚ ਭਰਿਆ ਜਾ ਰਿਹਾ।
ਨੀਵਾਂ ਰੱਖ ਹੱਥ। ਚਲੋ।
ਇੱਧਰ ਆਪਣਾ ਲੱਸੀ ਰੋਟੀ ਬਣ ਕੇ ਤਿਆਰ ਹੋਈ ਸੀ, ਨਾਲ ਨਾਲ ਲੱਸੀ ਰੈਡੀ ਹੋ ਰਹੀ ਸੀਗੀ। ਮੰਮੀ ਲੱਸੀ ਬਣਾ ਰਹੇ ਸੀਗੇ ਤੇ ਮੱਖਣ ਆ ਚੁੱਕਿਆ ਸੀਗਾ ਲੱਸੀ ਦੇ ਉੱਤੇ, ਮੰਮੀ ਨੇ ਕੌਲੀ 'ਚ ਪਾ ਕੇ ਦੇ ਦਿੱਤਾ ਸੀਗਾ ਤੇ ਆਪਣੀ ਰੋਟੀ ਬਣ ਕੇ ਰੈਡੀ ਸੀਗੀ। ਦੇਖੋ ਕਿੰਨਾ ਵਧੀਆ ਲੱਗਦਾ ਸਰੋਂ ਦਾ ਸਾਗ, ਮੱਖਣ ਤੇ ਰੋਟੀ।
ਸੁੱਤੀ ਉੱਠੀ ਆ, ਹੁਣ ਰੋਟੀ ਖਾਣ ਲੱਗੀ।
ਕਿੰਨਾ ਸੋਹਣਾ ਮੱਖਣ ਆਇਆ ਦੇਖੋ, ਵਾਈਟ ਵਾਈਟ।
ਅੱਜ ਇਹਨੂੰ ਮੈਂ ਪਤਾ ਨੀ ਕੀ ਕਰਦੀ ਆ, ਉੱਤੇ ਬਾਬੇ ਦੀਪ ਸਿੰਘ ਦੀ ਫੋਟੋ ਲਾ ਰੱਖੀ ਹੈਗੀ ਹੈ, ਉਹਨੂੰ ਪੋਟੀ ਚ ਲੈ ਜਾਂਦੀ ਹੈ। ਮੈਨੂੰ ਕਿੰਨੀ ਵਾਰੀ ਕਿਹਾ ਵੀ ਫੋਨ ਨਹੀਂ ਲੈ ਕੇ ਆਉਂਦੀ।
ਮੰਮੀ ਨੇ ਕਿਹਾ ਵੀ ਕੋਈ ਦੁਕਾਨ ਦਕੂਨ ਕਰ ਲੈ, ਕੋਈ ਕੰਮ ਕਰ ਲੈ, ਤਾਂ ਕਹਿੰਦੀ ਆ।
ਹੋਰ ਜਾਂ ਵੀ ਤੂੰ ਬਾਬੇ ਦੀ ਫੋਟੋ ਹਟਾ ਲਾ ਹਨਾ। ਹੁਣ ਤਾਂ ਚੱਲ YouTube ਤੇ ਜਦੋਂ ਕੱਢਦੇ ਆ ਉਦੋਂ ਦੇਖਦੇ ਆ, ਹੁਣ ਉਹ ਸੁਬਾਹ ਉੱਥੇ ਆਉਂਦੀ ਆ। ਹੋਰ
ਨਾ ਨਾ, ਬਿਨਾਂ ਧੋਵੇ ਕਹਿੰਦੀ।
ਹੁਣ ਮੈਂ ਸਵੇਰੇ ਅੱਜ ਫਿਰ ਮੈਨੂੰ 5 ਵਜੇ ਆਗ ਆ ਜਾਂਦੀ ਆ। ਹੁਣ ਮੈਨੂੰ 3 ਦਿਨ ਹੋ ਗਏ ਮੈਂ ਨਹੀਂ ਉੱਠ ਜਾਂਦੀ ਹਾਂ। ਤੇ ਸਵੇਰੇ ਉੱਠ ਕੇ ਤਾਂ ਮੈਂ ਰੋਟੀ ਰੂਟੀ ਬਣਾ ਕੇ ਨਾਲ ਸਾਗ ਧਰ ਕੇ ਫਿਰ ਇੰਨਾ ਵਧੀਆ ਫਿਰ ਉੱਥੇ ਬਣਾਉਂਦੀ ਹਾਂ।
ਕਹਿੰਦੇ ਨਹਾਉਂਦੀ ਨਹੀਂ ਹੈਗੀ ਨਾਲੇ। ਨਾ ਜੀ। ਲਓ ਜੀ।
ਹਜੇ ਤਾਂ ਸਭ ਚੱਲਦਾ ਫਿਰ।
ਘਰ ਕਾ ਮੱਖਣ।
ਕਹਿ ਦੇਣਗੇ ਆਪੇ ਨਾਲ ਸਾਨੂੰ ਕਹਿ ਵੀ ਧਿਆਨ ਨਾਲ ਬੋਲੋ ਮੈਂ
ਬੋਲਦਾ ਸਹੀ, ਤੂੰ ਬੋਲ ਦੇ।
ਆਪਣਾ ਮੱਖਣ ਤੇ ਲੱਸੀ ਦੇਖ ਸਕਦੇ ਹੋ ਤੁਸੀਂ, ਬੜਾ ਹੀ ਸਵਾਦ ਸੀਗਾ।
ਵੀ ਆਪਣੀ ਆ ਗਈ ਲੱਸੀ।
ਤੇ ਇਸੇ ਦੇ ਨਾਲ ਵੀਡੀਓ the and ਕਰਦੇ ਹਾਂ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੀ ਸਪੋਰਟ ਹੀ ਸਾਨੂੰ ਅੱਗੇ ਤੱਕ ਪਹੁੰਚਾਊਗੀ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਤੁਹਾਡੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਤੇ ਵੀਡੀਓ ਵਿੱਚ ਜੋ ਵੀ ਗਲਤੀ ਹੁੰਦੀ ਹੈ, ਕਮੀ ਹੁੰਦੀ ਹੈ, ਉਸ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸਿਆ ਕਰੋ ਤਾਂ ਕਿ ਉਸ ਨੂੰ ਅਸੀਂ ਹੋਰ ਸੁਧਾਰ ਸਕੀਏ, ਤੁਹਾਡੇ ਲਈ ਹੋਰ ਫਿਰ ਵਧੀਆ ਵਧੀਆ ਵੀਡੀਓਜ਼ ਲੈ ਸਕੀਏ।
ਜਿਹਨੇ ਖਾਣਾ ਛੇਤੀ ਛੇਤੀ ਆ ਜਾਓ। ਹੁਣ ਆਪਾਂ ਲੱਸੀ ਚ ਪਾਉਣ ਲੱਗੇ ਕਾਲੀ ਮਿਰਚ, ਕਾਲਾ ਲੂਣ। ਮਿਲਦੇ ਹਾਂ ਰੋਟੀ ਖਾ ਕੇ।
ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਹੀ ਵੀਡੀਓ ਨੂੰ ਤੁਹਾਡੇ ਸਾਹਮਣੇ ਲੈ ਕੇ ਆਈਏ। Thank you.